ਹੈਲੋ एवਰੀਵਨ, ਸੋ ਸਵਾਗਤ ਹੈ ਜੀ ਤੁਹਾਡਾ ਸਾਡੇ ਪਲੇਟਫਾਰਮ ਤੇ। ਅਗਰ ਤੁਸੀਂ ਉਰੇ ਤੱਕ ਪਹੁੰਚ ਹੀ ਗਏ ਹੋ ਤਾਂ ਇਹਦਾ ਮਤਲਬ ਜਾਂ ਤਾਂ ਤੁਹਾਨੂੰ ਕੋਈ YouTube ਤੇ ਮੇਰੀ ਵੀਡੀਓ ਪਸੰਦ ਆਈ ਹੈ ਜਾਂ ਇਸ ਤਰ੍ਹਾਂ ਪੜ੍ਹਾਉਣ ਦਾ ਤਰੀਕਾ ਵਧੀਆ ਲੱਗਿਆ, ਤੁਸੀਂ ਕੁਝ ਇੱਕ ਅੱਛਾ ਫੀਲ ਕੀਤਾ ਵੀ ਹਾਂ ਵੀ ਮੈਂ ਇਸ ਇਸ ਪਰਸਨ ਤੋਂ ਸਿੱਖ ਸਕਦਾ ਹੈ ਨਾ, ਜਾਂ ਫਿਰ ਤੁਹਾਨੂੰ ਕਿਸੇ ਨੇ ਰਿਕਮੈਂਡ ਕੀਤਾ। ਹੁਣ ਤੁਸੀਂ ਉਰੇ ਤੱਕ ਪਹੁੰਚ ਹੀ ਗਏ ਹੋ ਤਾਂ ਮੇਰਾ ਫਰਜ਼ ਬਣਦਾ ਤੁਹਾਨੂੰ ਇੱਕ ਵਾਰ ਹਰ ਚੀਜ਼ ਨੂੰ ਜੋ ਮੈਂ ਤੁਹਾਨੂੰ ਆਫਰ ਕਰਨ ਜਾ ਰਿਹਾ, because you are going to invest your hard earned money, ਹੈ ਨਾ, ਤਾਂ ਹਰ ਇੱਕ ਰੁਪਏ ਦੀ ਵਸੂਲੀ ਹੋਣੀ ਚਾਹੀਦੀ ਹੈ, ਹੈ ਨਾ। ਤਾਂ ਅਗਰ ਉਹ ਵਸੂਲੀ ਨਹੀਂ ਹੋਏਗੀ ਤਾਂ ਚੁਭੇਗਾ, ਠੀਕ ਹੈ। ਮੈਂ ਇਹ ਗੱਲ ਨੂੰ ਸਮਝਦਾ, ਆਈ ਰਿਸਪੈਕਟ it, ਹੈ ਨਾ। ਸੋ ਇਸ ਕਰਕੇ ਮੈਂ ਤੁਹਾਨੂੰ ਇੱਕ ਵਾਰ ਸਾਰੀਆਂ ਚੀਜ਼ਾਂ ਐਕਸਪਲੇਨ ਕਰ ਦੇਣਾ। ਆਜੋ, ਸਭ ਤੋਂ ਪਹਿਲਾਂ ਪੜ੍ਹਾਊਗਾ ਕੌਣ ਜੀ? ਮੈਂ ਪੜ੍ਹਾਊਂਗਾ ਜੀ। ਐਵੇਂ ਨਹੀਂ ਹੈ ਕੋਈ ਹੋਰ ਟੀਚਰ ਆ ਕੇ ਪੜ੍ਹਾਊਗਾ, ਮੈਂ ਤੁਹਾਨੂੰ ਕੋਰਸ ਦਿੱਤਾ, ਅਸੀਂ ਕੋਈ ਬਿਜ਼ਨਸ ਕਰ ਰਹੇ ਹਾਂ, ਨਹੀਂ ਬਾਈ, ਹੈ ਨਾ, ਐਵੇਂ ਨਹੀਂ ਹੈ। ਮੀਡੀਅਮ ਜਿਵੇਂ ਮੈਂ ਤੁਹਾਨੂੰ ਪੰਜਾਬੀ ਸਿੰਪਲ ਭਾਸ਼ਾ 'ਚ ਬੋਲ ਕੇ ਹੁਣ ਦੱਸ ਰਿਹਾ, ਐਵੇਂ ਹੀ ਹਰ ਚੀਜ਼ ਨੂੰ, ਹਰ ਵਰਡ ਨੂੰ, ਹਰ ਸੈਂਟੈਂਸ ਨੂੰ ਪਿਆਰ ਨਾਲ ਪੰਜਾਬੀ ਦੇ ਵਿੱਚ ਸਮਝਾਇਆ ਹੋਇਆ ਜੀ। ਲੈਵਲ ਪੰਜਾਬ ਦਾ ਤੁਸੀਂ ਕੋਈ ਵੀ ਪੇਪਰ ਦੇ ਰਹੇ ਹੋ, ਪੀ ਟ੍ਰਿਪਲ ਐਸ ਬੀ ਦਾ ਐਕਸਾਈਜ਼ ਇੰਸਪੈਕਟਰ ਤੋਂ ਲੈ ਕੇ ਪਟਵਾਰੀ ਤੋਂ ਲੈ ਕੇ P S P C L, P S T C L, Punjab police, Markfed, ਕੋਈ ਈ ਟੀ ਟੀ ਵਾਸਤੇ ਤੁਸੀਂ ਗ੍ਰਾਮਰ ਵੋਕੈਬ, ਕੋਈ ਵੀ ਪੰਜਾਬ ਦਾ ਪੇਪਰ ਜਿਹਦੇ ਵਿੱਚ ਗ੍ਰਾਮਰ ਵੋਕੈਬ ਆ ਰਹੀ ਹੈ ਤਾਂ ਉਹਦੇ ਲਈ ਇਹ ਬੈਚ ਸਫੀਸ਼ੀਐਂਟ ਹੈ। ਸਮਝ ਆ ਗਈ ਜੀ ਗੱਲ? ਹੁਣ ਉਸ ਤੋਂ ਬਾਅਦ ਲੈਵਲ ਦੱਸਤਾ ਜੀ ਐਗਜ਼ਾਮਸ ਵਾਸਤੇ। ਈਵਨ ਕਿ ਅਗਰ ਤੁਸੀਂ S S C C G L ਦੀ ਤਿਆਰੀ ਕਰ ਰਹੇ ਹੋ, ਹੁਣ ਉਹਦੇ ਵਿੱਚ ਜਿਹੜੀ ਗ੍ਰਾਮਰ ਤੇ ਵੋਕੈਬ ਹੈ ਉਹਦੇ ਲਈ ਵੀ ਇਹ ਬੈਚ ਆਲਮੋਸਟ ਆਲਮੋਸਟ ਸਫੀਸ਼ੀਐਂਟ ਹੈ। ਇੱਕ ਦੋ ਟੌਪਿਕ ਹੋ ਸਕਦਾ ਉੱਪਰ ਨੀਚੇ ਹੁੰਦੇ ਹੋਣ, ਹੈ ਨਾ, ਲੇਕਿਨ ਮੈਂ ਇੰਨਾ ਕੁ ਸਕਸ਼ਮ ਬਣਾਇਆ ਹੋਇਆ ਕਿ ਇਹ ਹਰ ਐਗਜ਼ਾਮ ਲਈ ਸਫੀਸ਼ੀਐਂਟ ਹੈ, ਠੀਕ ਹੈ। ਹੁਣ ਗ੍ਰਾਮਰ ਹੋ ਗਈ, ਵੋਕੈਬ ਵੀ ਸੇਮ। ਕੋਈ ਵੀ ਟੀਚਰ ਅਗਰ ਤੁਹਾਨੂੰ ਕਹਿੰਦਾ ਨਾ ਵੀ ਮੇਰੇ ਪੜ੍ਹਾਈ ਦੇ ਵਿੱਚੋਂ ਸਾਰਾ ਕੁਝ ਆ ਜਾਊਗਾ, ਵੀ ਮੈਂ ਇੱਦੋਂ ਬਾਹਰ ਨਹੀਂ ਆਊਗਾ, ਤਾਂ ਉਹ ਮੈਨੂੰ ਫੀਲ ਹੁੰਦਾ ਪਰਸਨਲੀ ਵੀ ਯਾਰ ਇਹ ਮਿਸਲੀਡ ਕਰਨਾ। ਮੈਂ ਪੇਪਰ ਸੈੱਟ ਕੀਤਾ ਨਹੀਂ ਕੀਤਾ ਬਾਈ, ਫਿਰ ਮੈਂ ਤੁਹਾਨੂੰ ਇਹ ਗੱਲ ਕਿਵੇਂ ਕਹਿ ਸਕਦਾ ਵੀ ਯਾਰ ਵੀ ਇਸ ਤੋਂ ਬਾਹਰ ਨਹੀਂ ਆਏਗਾ ਯਾਰ, ਹੈ ਨਾ। ਉਹ ਤਾਂ ਇੱਕ ਗਲਤ ਦਾਅਵਾ ਕਰਨਾ ਹੋ ਗਿਆ ਨਾ ਯਾਰ। ਤਾਂ ਅਗਰ ਮੈਂ ਤੁਹਾਨੂੰ ਯਾਰ ਮਿਸਲੀਡ ਕਰ ਰਿਹਾ, ਫਿਰ ਮੈਂ ਇੱਕ ਟੀਚਰ ਕਾਹਦਾ ਰਹਿ ਗਿਆ ਬਾਈ? ਤਾਂ ਇਸ ਕਰਕੇ ਮੈਂ ਇਹ ਗੰਦੇ ਦਾਅਵੇ ਤੇ ਗਲਤ ਦਾਅਵੇ ਕਦੇ ਵੀ ਨਹੀਂ ਕਰਦਾ ਤੇ ਨਾ ਮੈਂ ਕਰਾਂਗਾ। ਹੋ ਸਕਦਾ ਉਹਦੇ ਕਰਕੇ ਮੇਰੇ ਕੋਲ ਸੌ ਦੇ ਵਿੱਚੋਂ ਦਸ ਸਟੂਡੈਂਟ ਹੀ ਆਉਣ, ਲੇਕਿਨ ਉਹ ਦਸ ਦੇ ਵਿੱਚੋਂ ਫਿਰ ਨੌ ਰਿਜ਼ਲਟ ਦੇਣ ਵਾਲੇ ਵੀ ਹੁੰਦੇ ਨੇ, ਕਿਉਂਕਿ ਉਹ ਇੰਨੇ ਕੁ ਸੈਂਸੀਬਲ ਹੁੰਦੇ ਨੇ। ਉਹ ਜਿਹੜਾ ਸਟੂਡੈਂਟ ਸੈਂਸੀਬਲ ਹੈ ਨਾ, ਤਾਂ ਉਹਨੂੰ ਪਤਾ ਵੀ ਸਾਡੀ ਵੈਲਿਊ ਕੀ ਹੈ, ਠੀਕ ਹੈ। ਚਲੋ ਹੁਣ ਇੰਨੀ ਗੱਲ ਸਮਝ ਆ ਗਈ। ਸੋ ਵੋਕੈਬ ਦਾ ਵੀ ਮੈਂ ਦੇਖੋ ਇੱਕ ਛੋਟੀ ਜਿਹੀ ਗੱਲ ਹਮੇਸ਼ਾ ਕਹਿੰਦਾ ਹੁੰਦਾ ਕਿ ਤੁਸੀਂ ਸਾਰੇ ਮੇਰੇ ਕੋਲੇ ਪੜ੍ਹਨ ਆਏ ਹੈ ਨਾ, ਤੇ ਮੈਂ ਪੁੱਛਿਆ ਵੀ ਜੋਬ ਕਿਹਦੀ ਲੱਗੂਗੀ, ਹੈ ਨਾ, ਤੁਸੀਂ ਕਹੋਗੇ ਸਰ ਮੇਰੀ ਲੱਗੂ, ਮੇਰੀ ਲੱਗੂ, ਵੀ ਜਿਹਦੀ ਜਿਹਨੂੰ ਅੱਛਾ ਕਿਸੇ ਸਟੂਡੈਂਟ ਨੇ ਕਿਹਾ ਵੀ ਜਿਹਨੂੰ ਜੋਬ ਦੀ ਜ਼ਰੂਰਤ ਹੈ ਉਹਦੀ ਲੱਗੂਗੀ। ਜ਼ਰੂਰਤਮੰਦ ਤਾਂ ਹਰ ਕੋਈ ਹੈ, ਲੋੜ ਤਾਂ ਹਰ ਕਿਸੇ ਨੂੰ ਕਿ ਹਰ ਕਿਸੇ ਦੀ ਲੱਗ ਜੂ, ਨਹੀਂ।
ਕਿਹਦੀ ਜੌਬ ਲੱਗੂਗੀ? ਜੋ ਉਸ ਜੌਬ ਦੇ ਕਾਬਿਲ ਹੈ ਜੀ। ਸੋ ਮੈਂ ਤੁਹਾਨੂੰ ਇਹ ਨਹੀਂ ਕਹੂੰਗਾ ਕਿ ਮੇਰੇ ਕਿਰਾਏ 'ਚੋਂ ਆ ਜਾਓ, ਲੇਕਿਨ ਮੈਂ ਤੁਹਾਨੂੰ ਇਹ ਕਹੂੰਗਾ ਵੀ ਮੈਂ ਤੁਹਾਨੂੰ ਕਾਬਿਲ ਬਣਾ ਦੂੰਗਾ, ਮੈਂ ਤੁਹਾਡੀ ਜਿਹੜੀ ਬੁੱਧੀ ਹੈ ਨਾ, ਇਹਨੂੰ ਵਿਕਸਿਤ ਕਰਨ ਦੇ ਵਿੱਚ ਹੈਲਪ ਕਰੂੰਗਾ। ਮੇਰਾ ਮੋਟਿਵ ਇਹੀ ਹੈ ਕਿ ਜੋ ਇਹ ਲੈਵਲ, ਜੋ ਤੁਹਾਨੂੰ ਇਸ ਲੈਵਲ ਤੋਂ ਸ਼ੁਰੂ ਕਰੂੰਗਾ ਨਾ ਮੈਂ, ਵੀ ਉਹ ਹਰ ਇੱਕ ਵੀਕ ਸਟੂਡੈਂਟ ਨੂੰ ਸਿਖਾਉਣਾ ਹੈ ਵੀ ਜਿਹਨੂੰ ਲੱਗਦਾ ਵੀ ਮੈਨੂੰ ਨਹੀਂ ਆਉਂਦਾ, ਉਹਦੇ ਲਈ ਮੈਂ ਖੜ੍ਹਾ। ਮੇਰਾ ਇਹੀ ਮੇਨ ਮੋਟਿਵ ਹੈ, ਇਹੀ ਸੋਲ ਮੋਟਿਵ ਹੈ ਜ਼ਿੰਦਗੀ ਦਾ, ਹੈ ਨਾ। ਇਹ ਨਹੀਂ ਹੈ ਵੀ ਪੰਜ ਸਾਲਾਂ ਚਾਰ, ਜ਼ਿੰਦਗੀ ਦਾ ਮੋਟਿਵ ਇਹੀ ਹੈ। ਤਾਂ ਹੀ ਮੈਂ ਦਿੱਲੀ ਛੱਡ ਕੇ ਪੰਜਾਬ 'ਚ ਆਇਆ ਕਿ ਮੈਂ ਪੰਜਾਬ ਦੇ ਸਟੂਡੈਂਟਸ ਨੂੰ ਸਿਖਾਉਣਾ। ਹਾਂ, ਮੈਂ ਇਹ ਸਮਝਦਾ ਵੀ ਜਿਹਨੂੰ ਆਲਰੇਡੀ ਆਉਂਦਾ ਉਹ ਕਿਤੇ ਨਾ ਕਿਤੋਂ ਕਰ ਹੀ ਲੇਗਾ, ਖੁਦ ਵੀ ਕਰ ਲੇਗਾ, ਲੇਕਿਨ ਜਿਹਨੂੰ ਨਹੀਂ ਆਉਂਦਾ ਉਹਦੇ ਲਈ ਮੈਂ ਸਟੈਂਡ ਲਿੱਤਾ, ਉਹਦੇ ਲਈ ਮੈਂ ਖੜ੍ਹਾ ਜੀ, ਠੀਕ। ਸੋ I hope clear ਹੋ ਗਿਆ ਹੋਵੇਗਾ। ਤੇ ਸਾਰਾ ਟੂ the point ਹੈ, ਸ਼ਾਰਟ ਹੈ ਤੇ ਕ੍ਰਿਸਪ ਹੈ, ਠੀਕ ਹੈ। ਤਾਂ ਇਹ ਹੈ ਮੰਨ ਲਓ ਵੀ ਸੱਠ ਸੱਤਰ ਸੈਸ਼ਨਸ ਦੇ ਵਿੱਚ ਤੁਹਾਡਾ ਇਹ ਪਚਵੰਜਾ ਤੋਂ ਲੈ ਕੇ ਸੱਤਰ ਸੈਸ਼ਨਸ ਦੇ ਵਿੱਚ ਇਹ ਹੈ। ਉਦੋਂ ਬਾਅਦ 'ਚ ਵੋਕੈਬ ਸੌ ਪਰਸੈਂਟ ਉਹੀ ਸੇਮ ਗੱਲ ਹੈ ਨਾ। ਤੇ ਮੇਰੀ ਕੋਸ਼ਿਸ਼ ਹੈ ਵੀ ਤੁਹਾਨੂੰ ਮੈਂ ਵੀ ਰੈਲੇਵੈਂਟ, ਮੋਸਟ ਰੈਲੇਵੈਂਟ ਕਰਾ ਦਾਂ। ਹਾਂ, ਉਹਦੇ ਵਿੱਚੋਂ ਆ ਜਾਂਦਾ ਉਹ ਸੋਨੇ ਤੇ ਸੁਹਾਗਾ ਹੈ, ਹਮੇਸ਼ਾ ਆ ਵੀ ਜਾਂਦਾ, ਲੇਕਿਨ ਮੈਂ ਕਲੇਮ ਨਹੀਂ ਕਰ ਸਕਦਾ ਪਹਿਲਾਂ ਹੀ, ਹੈ ਨਾ। ਤਾਂ ਮੈਂ ਪ੍ਰੋਐਕਟਿਵ ਨਹੀਂ ਹੋ ਸਕਦਾ, ਮੈਂ ਰਿਐਕਟਿਵ ਹੋ ਸਕਦਾ ਵੀ ਜਿਹੜੀ ਚੀਜ਼ ਆ ਗਈ ਉਹਨੂੰ ਰਿਐਕਟ ਕਰ ਸਕਦਾ, ਹਾਂ ਵੀ ਕਿਰਾਏ 'ਚੋਂ ਆ ਗਿਆ, ਹੈ ਨਾ। ਲੇਕਿਨ ਮੈਂ ਪਹਿਲਾਂ ਹੀ ਕਹਿ ਵੀ ਨਹੀਂ ਉਹ ਚੀਜ਼। ਸੋ ਵੋਕੈਬ ਵੀ ਸੇਮ ਹੈ ਜੀ, ਤੁਹਾਡੇ ਈਡੀਅਮਸ ਹੋ ਗਏ, ਨਵੇਂ ਤਰੀਕੇ ਦੀ ਵੋਕੈਬ ਹੋ ਗਈ, ਕਨਫਿਊਜ਼ਿੰਗ ਵੋਕੈਬ ਹੋ ਗਈ ਤੇ ਸਾਰੀ ਪੀ ਵਾਈ ਕਿਊ ਵੋਕੈਬ ਹੋ ਗਈ। ਜਿੰਨਾ ਕੁ ਮੈਂ ਇਹ 'ਚ ਕਰਾ ਦੂੰਗਾ ਅੱਸੀ ਪਰਸੈਂਟ ਤੁਸੀਂ ਉਹਦੇ 'ਚ ਪਹੁੰਚ ਜਾਓਗੇ ਜੀ, ਠੀਕ ਹੈ। ਪ੍ਰੈਕਟਿਸ, ਜਦੋਂ ਤੁਸੀਂ ਇਹ ਪੜ੍ਹਦੇ ਹੋ ਤਾਂ ਪ੍ਰੈਕਟਿਸ ਦੀ ਲੋੜ ਪੈਂਦੀ ਹੈ, ਤਾਂ ਹਰ ਇੱਕ ਟੌਪਿਕ ਵਾਈਜ਼ ਜਿਹਦੀ ਜਿੱਥੇ ਲੋੜ ਹੈ ਉਹਦੀਆਂ ਸ਼ਾਰਟ ਅਸਾਈਨਮੈਂਟਸ, then ਫਿਰ ਚੈਪਟਰ, ਹਰ ਚੈਪਟਰ ਕਰਨ ਤੋਂ ਬਾਅਦ ਚੈਪਟਰ ਦੀਆਂ ਅਸਾਈਨਮੈਂਟਸ। ਪਹਿਲਾਂ ਤਾਂ ਉਰੇ ਪਲੱਸ ਪ੍ਰੈਕਟਿਸ ਹੋ ਗਈ, ਫਿਰ ਇਹ ਲਹਿਦਾ ਪ੍ਰੈਕਟਿਸ ਸੈਸ਼ਨਸ ਅਲੱਗ ਤੋਂ ਲਿੱਤੇ ਹੋਏ ਨੇ ਤਾਂ ਕਿ ਕੋਈ ਕਮੀ ਪੇਸ਼ੀ ਨਾ ਰਹਿ ਜੇ। ਤਾਂ ਤੁਸੀਂ ਯਕੀਨ ਮੰਨੋਗੇ ਪਿਛਲੀ ਵਾਰ, ਚਲੋ ਮੈਂ ਉਹੀ ਕਲੇਮ ਜਿਹੜਾ ਹੋਇਆ ਉਹ ਦੱਸ ਰਿਹਾ ਵੀ ਇਹਦੇ ਵਿੱਚੋਂ ਤਾਂ ਬਹੁਤ ਪੇਪਰ ਆਇਆ ਐਕਸਾਈਜ਼ ਇੰਸਪੈਕਟਰ 'ਚ, ਸਭ ਦੇ ਵਿੱਚੋਂ ਮਤਲਬ ਜਿੰਨਾ ਮੈਂ ਹੁਣ ਕੰਟੈਂਟ ਜੋ ਮੈਂ ਦੇ ਰਿਹਾ ਐਡ ਔਨ ਕੀਤਾ ਤਾਂ ਲਹਿਦਾ ਹੋ ਗਿਆ, ਓਨੇ ਕੰਟੈਂਟ 'ਚੋਂ ਨੌ ਕੁਐਸਚਨ ਆ ਗਏ ਸੀ ਪਿਛਲੀ ਵਾਰ ਬਾਰਾਂ ਦੇ ਵਿੱਚੋਂ, ਠੀਕ ਹੈ। ਨੌ ਕੁਐਸਚਨ ਮਾਇਨੇ ਰੱਖਦੇ ਨੇ ਜੀ, ਠੀਕ ਹੈ। ਲੇਕਿਨ ਮੈਂ ਦਾਅਵਾ ਕਰਦਾ ਇਸ ਵਾਰ ਵੀ ਆ ਜਾਣਗੇ, ਨਹੀਂ, ਲੇਕਿਨ ਮੈਂ ਉਹ ਕਹਿ ਰਿਹਾ ਵੀ ਆਏ ਨੇ ਤਾਂ ਇਸ ਵਾਰ ਵੀ ਆਪਾਂ ਹੋਪਫੁਲ, ਆਪਟੀਮਿਸਟਿਕ ਹਾਂ, ਹੈ ਨਾ। ਹੋ ਸਕਦਾ ਦਸ ਹੀ ਆ ਜਾਣ, ਹੋ ਸਕਦਾ ਬਾਰਾਂ ਤੋਂ ਬਾਰਾਂ ਹੀ ਆ ਜਾਣ। ਹੁਣ ਕੱਲ੍ਹ ਪੇਪਰ ਹੋਇਆ ਪਿੱਛੇ ਜੇ ਇੱਕ ਲੇਟੈਸਟ ਪੇਪਰ ਹੋਇਆ ਤਾਂ ਪੰਜ ਦੇ ਵਿੱਚੋਂ ਚਾਰ ਕੁਐਸਚਨਸ ਆ ਗਏ। ਤੇ ਮੈਂ ਤੁਹਾਨੂੰ ਇਹ ਵੀ ਕਹਿ ਦੇਣਾ ਵੀ ਉਹ ਚਾਰਾਂ ਦੇ ਵਿੱਚੋਂ ਕਿਸੇ ਨੇ ਪੰਜਾਬ 'ਚ ਦੋ ਵੀ ਕਰਾਏ ਹੋਣ, ਠੀਕ ਹੈ। ਲੇਕਿਨ ਉਹ ਚਲੋ ਮੈਂ ਟੀਚਰ ਫਰਟਰਨਿਟੀ ਦੀ ਰਿਸਪੈਕਟ ਕਰਦਾ, ਲੇਕਿਨ ਮੈਨੂੰ ਪਤਾ ਵੀ ਕੀ ਚੱਲ ਰਿਹਾ ਪੰਜਾਬ 'ਚ, ਠੀਕ। ਤਾਂ ਇਸ ਕਰਕੇ ਮੈਂ YouTube 'ਤੇ ਪਬਲਿਕ ਜਾ ਕੇ ਉਹ ਗੱਲਾਂ ਨਹੀਂ ਕਰਦਾ, ਠੀਕ। ਫਿਰ ਫਿਰ ਮੌਕ ਟੈਸਟ, ਮੌਕ ਟੈਸਟ ਜ਼ਰੂਰੀ ਨੇ ਜੀ। ਉਹਦੇ ਵਿੱਚ ਫਿਰ ਤੁਹਾਡੀ ਗ੍ਰਾਮਰ, ਵੋਕੈਬ ਸਾਰਾ ਕੁਝ ਮਿਕਸ ਕਰਕੇ, ਸਪੈਲਿੰਗ ਸਪੂਲਿੰਗ ਸਾਰਾ ਕੁਝ ਮਿਕਸ ਕਰਕੇ ਮੌਕ ਟੈਸਟ ਮਿਲਣਗੇ ਇੰਗਲਿਸ਼ ਦੇ, ਪਲੱਸ ਉਹਦੇ ਮਤਲਬ ਉਹ ਵੀਡੀਓ ਐਨਾਲਿਸਿਸ ਨਾਲ ਮਿਲੂਗਾ ਜੀ, ਠੀਕ ਹੈ। ਸੋ ਇਹ ਸਾਰਾ ਆਪਣਾ ਬੈਚ ਹੈ ਜੀ ਜਿਹਦਾ ਮੈਂ ਤੁਹਾਨੂੰ ਬਿਊਰਾ ਦਿੱਤਾ। ਫੀਸ, ਠੀਕ ਹੈ, ਜੋ ਇੱਕ ਬਹੁਤ ਕ੍ਰਿਟੀਕਲ ਪੁਆਇੰਟ ਹੈ ਤੇ ਜਿਸ ਤੇ ਮੈਂ ਵੀ ਕ੍ਰਿਟੀਕਲ ਰਹਾਂਗਾ, ਠੀਕ ਹੈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਮੋਡ ਦੱਸ ਦਿੰਦਾ ਜੀ। ਮੋਡ ਜਿਹੜਾ ਹੈਗਾ electric english ਹੈ ਤਾਂ ਐਂਡਰੋਇਡ ਐਪ ਤੋਂ ਤੁਸੀਂ ਇਹਨੂੰ ਇਨਰੋਲ ਕਰ ਸਕਦੇ ਹੋ, ਜਾਂ ਫਿਰ ਜਿਹੜੇ iOS ਵਾਲੇ ਯੂਜ਼ਰਸ ਨੇ ਉਹ ਵੈਬਸਾਈਟ ਤੋਂ ਇਨਰੋਲ ਕਰ ਸਕਦੇ ਨੇ ਜੀ, ਠੀਕ ਹੈ। ਜਦੋਂ ਤੁਸੀਂ ਵੈਬਸਾਈਟ ਤੋਂ ਇਨਰੋਲ ਕਰੋਗੇ, ਸਾਨੂੰ WhatsApp ਤੇ ਮੈਸੇਜ ਕਰਨਾ ਤਿਹੱਤਰ ਚਾਰ ਚੁਹੱਤਰ ਸੋਲਾਂ ਦੋ ਸੌ ਤੇ, ਅਸੀਂ ਤੁਹਾਨੂੰ ਅੱਗੇ ਤੁਹਾਡੀ iOS app ਦਾ ਤੇ ਅੱਗੇ ਪ੍ਰੋਸੀਜਰ ਸਮਝਾ ਦਾਂਗੇ, ਠੀਕ। ਫੀਸ ਦੇਖੋ ਦੋਸਤੋ, ਤੁਸੀਂ ਮੇਰੇ ਕੋਲ ਆਏ ਹੋ, ਹੈ ਨਾ, ਤੁਸੀਂ ਇੰਗਲਿਸ਼ ਪੜ੍ਹਨੀ ਹੈ ਜੀ, ਕਿਉਂ ਪੜ੍ਹਨੀ ਹੈ? ਤੁਸੀਂ ਨੌਕਰੀ ਲੈਣੀ ਹੈ ਜੀ। ਨੌਕਰੀ ਕਿਉਂ ਲੈਣੀ ਹੈ ਜੀ? ਤੁਸੀਂ ਕੋਈ ਸਮਾਜ ਸੇਵਾ ਕਰਨੀ ਹੈ? ਨਹੀਂ ਜੀ, ਤੁਸੀਂ ਆਪਣਾ ਘਰ ਚਲਾਉਣਾ ਜੀ, ਘਰ ਗ੍ਰਸਤੀ ਚਲਾਉਣੀ, ਆਪਣੀ ਫੈਮਿਲੀ ਨੂੰ, ਆਪਣੇ ਪੇਰੈਂਟਸ ਨੂੰ, ਆਪਣੀ ਆਉਣ ਵਾਲੀ ਪੀੜ੍ਹੀ ਨੂੰ ਸਪੋਰਟ ਕਰਨਾ। ਤਾਂ ਸੇਮ ਵੇ ਜਿਵੇਂ ਉਹ ਤੁਹਾਡਾ ਕੰਮ ਹੈ, ਇਹ ਮੇਰਾ ਕੰਮ ਹੈ। ਤਾਂ ਮੈਂ ਇਹ ਸਮਝਦਾ ਕਿ ਜੋ ਮੈਂ ਕਰਾ ਰਿਹਾ ਤਾਂ ਮੈਂ ਆਪਣੀ ਮਿਹਨਤ ਤਾਂ ਲੈਣੀ ਹੈ ਜੀ, ਠੀਕ ਹੈ। ਤੇ ਹੁਣ ਹੋ ਸਕਦਾ ਵੀ ਕੋਈ ਕੈਂਡੀਡੇਟ, ਕੋਈ ਟੀਚਰ ਇਸ ਤੋਂ ਅੱਧੀ ਫੀਸ 'ਤੇ ਸਾਰੇ ਸਬਜੈਕਟ ਹੀ ਕਰਾ ਰਿਹਾ ਹੋਵੇ, ਫਿਰ ਤੁਹਾਨੂੰ ਇਹ ਵੀ ਨਹੀਂ ਪਤਾ ਨਾ ਕਿ ਉਹ ਕੰਪਨੀ ਫੋਰਨ ਫੰਡਡ ਹੈ, ਉਹ 'ਚ ਪਤਾ ਨਹੀਂ ਕਿੰਨੇ ਪੰਜ ਮਿਲੀਅਨ ਜਾਂ ਪੰਜ ਬਿਲੀਅਨ ਕਿਸੇ ਫੋਰਨ ਕੰਪਨੀ ਨੇ ਇਨਵੈਸਟ ਕੀਤਾ ਹੋਵੇ, ਉਹਨਾਂ ਦਾ ਪਰਪਸ ਸਿਰਫ ਸੇਲ ਹੈ ਤੇ ਬਿਜ਼ਨਸ ਹੈ, ਠੀਕ ਹੈ। ਤੇ ਜੋ ਮੈਂ ਪਰਸਨਲੀ ਤੁਹਾਡੇ ਨਾਲ ਅਟੈਚ ਹੁੰਨਾ, ਜੋ ਵਧੀਆ ਕੈਂਡੀਡੇਟਸ ਨੇ, ਜੋ ਸਿੰਸੀਅਰ ਸਟੂਡੈਂਟਸ ਨੇ, ਜੋ ਇੱਕ ਕਨੈਕਸ਼ਨ ਬਣਦਾ, ਠੀਕ, ਉਹ ਮਿਸ ਹੋ ਜਾਂਦਾ। ਜੋ ਕੁਆਲਿਟੀ ਅਸੀਂ ਡਿਲੀਵਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਉਹ ਮਿਸ ਹੋ ਜਾਂਦੀ ਹੈ ਫਿਰ ਕਿਤੇ ਬਿਜ਼ਨਸ ਦੇ ਵਿੱਚ, ਹੈ ਨਾ। ਉਹ ਸਿਰਫ ਸੇਲ ਕਰਨਾ ਹੀ ਹੁੰਦਾ। ਤਾਂ ਮੇਰਾ ਮੈਂ ਬਿਜ਼ਨਸ ਨਹੀਂ ਹੈ, ਮੈਂ ਆਪਣੀ ਜੋ ਬਣਦਾ ਜੀ ਓਨਾ ਤਾਂ ਮੈਂ ਲੈਣਾ ਹੀ। ਸੋ ਜਿੰਨੀ ਫੀਸ ਐਪ 'ਤੇ ਹੈ ਜਾਂ ਵੈਬਸਾਈਟ 'ਤੇ ਹੈ, ਉਹ ਨਾਨ ਨੈਗੋਸ਼ੀਏਬਲ ਹੈ ਜੀ। ਕਲੀਅਰ? ਮੈਂ ਸਾਰੀਆਂ ਗੱਲਾਂ ਸਮਝਾਤੀਆਂ, ਠੀਕ ਹੈ। ਫੀਸ ਦਾ ਇੱਕ ਪੱਖ ਮੈਂ ਹੋਰ ਵੀ ਦੱਸ ਦਿੰਦਾ। ਵੈਸੇ ਤਾਂ ਫੀਸ ਬਹੁਤ, ਜੋ ਮੈਂ ਕੰਟੈਂਟ ਪ੍ਰੋਵਾਈਡ ਕਰ ਰਿਹਾ ਵੀ ਜਦੋਂ ਤੁਸੀਂ ਕਰੋ ਪੜ੍ਹੋਗੇ ਨਾ, ਫਿਰ ਤੁਹਾਨੂੰ ਪਤਾ ਵੀ ਇੱਕ ਇੱਕ ਪੈਸਾ ਵਸੂਲ ਹੋਇਆ, ਹੈ ਨਾ। ਜੇ ਫੇਰ ਨਹੀਂ ਵਸੂਲ ਹੋਇਆ, ਫਿਰ ਅਸੀਂ ਦੇਣਦਾਰ ਹਾਂ ਜੀ, ਠੀਕ। ਤਾਂ ਪਹਿਲਾਂ ਨਹੀਂ ਤੁਸੀਂ ਜੱਜ ਕਰ ਸਕਦੇ, ਬਾਅਦ ਚ ਕਰ ਸਕਦੇ ਹੋ, ਠੀਕ। ਤੇ ਮੇਰੇ ਪੰਜ ਸਾਲ ਦੇ ਕੈਰੀਅਰ 'ਚ ਮੈਨੂੰ ਅੱਜ ਤੱਕ ਨਹੀਂ ਕਿਸੇ ਨੇ ਕਿਹਾ ਵੀ ਤੁਹਾਡੀ ਫੀਸ ਜ਼ਿਆਦਾ। ਜਿਹੜਾ ਕੋਰਸ ਪੜ੍ਹਿਆ ਜਿਹਨੇ ਜਿਹਨੇ ਪੰਜਾਹ ਪਰਸੈਂਟ ਵੀ ਪੜ੍ਹ ਲਿਆ, ਠੀਕ ਹੈ, ਇਮਾਨਦਾਰੀ ਨਾਲ ਪੜ੍ਹ ਲਿਆ। ਪਹਿਲਾਂ ਬੋਲਣ ਵਾਲੇ ਬਹੁਤ ਹੋਣਗੇ, ਹਜ਼ਾਰਾਂ ਹੀ ਹੋਣਗੇ, ਜ਼ਿਆਦਾ ਹੀ ਹੋਣਗੇ, ਮੈਨੂੰ ਨਹੀਂ ਪਤਾ, ਠੀਕ ਹੈ, ਉਹ ਚੀਜ਼। ਸੋ I hope clear ਹੋ ਗਿਆ ਹੋਊਗਾ। ਹਾਂ, ਫਿਰ ਵੀ ਤੁਹਾਨੂੰ ਲੱਗਦਾ ਵੀ ਤੁਸੀਂ ਮੇਰੇ ਤੋਂ ਪੜ੍ਹਨਾ, ਜਿਵੇਂ ਮੈਂ ਤੁਹਾਨੂੰ ਦੱਸਿਆ ਮੇਰਾ ਮੋਟਿਵ ਇਸ ਫੀਸ ਤੋਂ ਕਿਤੇ ਵੱਧ ਕੇ ਯਾਰ, ਕਿਉਂਕਿ ਯਾਰ ਇਹ ਤਾਂ ਇੱਕ ਘਰ ਚਲਾਉਣਾ ਨਾ ਬਈ ਯਾਰ, ਮੈਂ ਆਪਣੀ ਜ਼ਿੰਦਗੀ ਵੀ ਜੀਣੀ ਹੈ ਤੇ ਮੈਂ ਆਪਣੇ ਸ਼ੌਂਕ ਵੀ ਪੂਰੇ ਕਰਨੇ ਨੇ। ਆਲਦੋ ਇਸ ਪ੍ਰੋਫੈਸ਼ਨ 'ਚ ਆ ਕੇ ਬਹੁਤ ਨੋਬਲ ਰਹਿਣਾ ਪੈਂਦਾ, ਬਹੁਤ ਜ਼ਿਆਦਾ ਮੀਕ ਰਹਿਣਾ ਪੈਂਦਾ, ਮੋਡੈਸਟ ਰਹਿਣਾ ਪੈਂਦਾ, ਤਾਂ ਉਹ ਸਾਰੀਆਂ ਚੀਜ਼ਾਂ ਖਤਮ ਕਰਕੇ ਫਿਰ ਵੀ ਕੁਛ ਥੋੜ੍ਹਾ ਬਹੁਤ ਮਾਡਰਨ ਲਿਵਿੰਗ ਦੇ ਅਕੋਰਡਿੰਗ ਜਿੰਨਾ ਕੁ ਬਣਦਾ ਉਹ ਤਾਂ ਕਰਨਾ ਹੀ। ਫਿਰ ਵੀ ਤੁਹਾਨੂੰ ਲੱਗਦਾ ਫੀਸ ਜ਼ਿਆਦਾ ਹੈ, ਮੈਂ ਨਹੀਂ ਅਫੋਰਡ ਕਰ, ਜੈਨੂਅਨਲੀ ਨਹੀਂ ਅਫੋਰਡ ਕਰ ਸਕਦਾ, ਫਿਰ ਤੁਸੀਂ ਸਾਨੂੰ WhatsApp ਕਰੋ, ਅਸੀਂ ਤੁਹਾਡੀ ਪੂਰੀ ਹੈਲਪ ਕਰਨ ਦੀ ਕੋਸ਼ਿਸ਼ ਕਰਾਂਗੇ, ਜੋ ਬਣ ਸਕਦਾ ਹੋਊਗਾ ਅਸੀਂ ਉਹ ਕਰਾਂਗੇ ਜੀ, ਠੀਕ ਹੈ। ਸਾਰੀਆਂ ਗੱਲਾਂ ਕਲੀਅਰ ਹੋ ਗਈਆਂ। ਫਿਰ ਵੀ ਕੋਈ ਡਾਊਟ, ਸਾਰਾ ਕੁਝ ਕਲੀਅਰ ਹੋ ਗਿਆ, ਹੈ ਨਾ। ਕੋਈ ਵੀ ਸਟੂਡੈਂਟ ਕੋਈ ਫਿਰ ਵੀ ਡਾਊਟ ਰਹਿ ਗਿਆ, ਤੁਸੀਂ ਸਾਨੂੰ ਮੈਸੇਜ ਕਰੋ ਜੀ WhatsApp 'ਤੇ, ਅਸੀਂ ਪੂਰੀ ਹੈਲਪ ਕਰਾਂਗੇ ਤੁਹਾਨੂੰ ਕੋਸ਼ਿਸ਼ ਕਰਨ ਦੀ। ਹਾਂ, ਕੋਈ ਵੀ ਟਾਈਮ ਪਾਸ 'ਚ ਇਹੋ ਜਿਹੀ ਕੁਐਰੀ ਹੈ, ਉਹ ਅਸੀਂ ਅਵੋਇਡ ਕਰਦੇ ਹਾਂ ਜੀ, ਅਸੀਂ ਇਗਨੋਰ ਕਰਦੇ ਹਾਂ ਉਹਨਾਂ ਨੂੰ। ਅਸੀਂ ਹੱਥ ਬੰਨ੍ਹ ਕੇ ਕਹਿੰਦੇ ਹਾਂ ਜੀ ਵੀ ਤੁਸੀਂ ਕਿਸੇ ਹੋਰ ਟੀਚਰ ਤੋਂ ਜਾਂ ਹੋਰ ਪਲੇਟਫਾਰਮ ਤੋਂ ਪੜ੍ਹ ਲਓ, ਅਸੀਂ ਐਂਟਰਟੇਨ ਨਹੀਂ ਕਰ ਪਾਵਾਂਗੇ, ਕਿਉਂਕਿ ਮੈਨੂੰ ਸਿੰਸੀਅਰ ਤੇ ਸੈਂਸੀਬਲ ਸਟੂਡੈਂਟਸ ਹੀ ਚਾਹੀਦੇ ਨੇ ਜੀ ਬਸ, ਠੀਕ ਹੈ। Thank you ਜੀ, ਆਲ ਦਾ ਬੈਸਟ, ਮਿਲਦੇ ਹਾਂ ਪਹਿਲੀ ਕਲਾਸ 'ਚ।